ਗੁਰੂ ਪਿਆਰੀ ਗੁਰੂ ਸਵਾਰੀ ਸਰਬੱਤ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤ ਸਰਵਣ ਕਰ ਰਹੇ ਹੋ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਬਾਣੀ ਉਚਾਰਨ ਕੀਤੀ ਹੋਈ ਅਕਾਲ ਉਸਤਤ ਅਤੇ ਉਸ ਦੀ ਵਿਆਖਿਆ। Dasam Granth Sahib ਦੀ ਸਾਧ ਸੰਗਤ ਜੀ ਇਹ ਬਹੁਤ ਹੀ ਬਹੁਮੁੱਲੀ ਬਾਣੀ ਹੈ ਅਤੇ ਸ਼ਕਤੀ ਵਾਲੀ ਬਾਣੀ ਹੈ। ਆਓ ਦੇਖਦੇ ਹਾਂ, ਇਸ ਤੋਂ ਪਹਿਲਾਂ 72ਵੀਂ ਕਵਿਤ ਪੂਰੀ ਹੋ ਚੁੱਕੀ ਹੈ, ਹੁਣ 73ਵੀਂ ਜੋ ਕਵਿਤ ਹੈ, ਹੁਣ ਕਵਿਤ ਦੇ ਵਿੱਚ ਹੀ ਇਸ ਦੀ ਰਚਨਾ ਅੱਗੇ ਆਵੇਗੀ। ਇਸ ਵਿੱਚ ਮਹਾਰਾਜ ਕਹਿੰਦੇ ਹਨ ਕਿ ਭੂਮ ਕੇ ਬਸਈਆ ਤਾਹੇ ਭੂਚਰੀ ਕੈ ਜਈਆ ਕਹੈ। ਭੂਮ ਕੇ ਬਸਈਆ ਤੋਂ ਭਾਵ ਹੈ ਕਿ ਜੇ ਕੋਈ ਧਰਤੀ ਦੇ ਵਿੱਚ ਆਪਣਾ ਨਿਵਾਸ ਕਰਨ ਲੱਗ ਜਾਵੇ, ਧਰਤੀ ਦੇ ਵਿੱਚ ਖੱਡਾ ਪੁੱਟ ਕੇ ਜਾਂ ਧਰਤੀ ਦੇ ਵਿੱਚ ਭੋਰਾ ਬਣਾ ਕੇ ਰਹਿਣ ਲੱਗ ਜਾਵੇ। ਮਹਾਰਾਜ ਕਹਿੰਦੇ ਹਨ ਕਿ ਤਾਹੇ ਭੂਚਰੀ ਕੇ ਜਈਆ ਕਹੈ। ਭੂਚਰੀ ਕਹਿੰਦੇ ਹਨ ਸਾਧ ਸੰਗਤ ਜੀ ਮਿੱਟੀ ਖਾਣ ਵਾਲੀ ਸਿਉਂਕ। ਆਪਾਂ ਅਕਸਰ ਦੇਖਦੇ ਹਾਂ ਸਾਧ ਸੰਗਤ ਜੀ, ਕਈ ਵਾਰ ਮਿੱਟੀ ਦੇ ਵਿੱਚ ਚਿੱਟੇ ਚਿੱਟੇ ਰੰਗ ਦੇ, ਪੀਲੇ ਪੀਲੇ ਰੰਗ ਦੇ ਜੋ ਕੀੜੇ ਲੱਗੇ ਹੁੰਦੇ ਹਨ, ਜਿਹਨੂੰ ਸਿਉਂਕ ਕਹਿੰਦੇ ਹਾਂ। ਕਈ ਵਾਰ ਇਹ ਲੱਕੜ ਨੂੰ ਵੀ ਲੱਗਦੀ ਹੈ, ਪਰ ਮਿੱਟੀ ਵਿੱਚ ਜ਼ਿਆਦਾਤਰ ਪਾਈ ਜਾਂਦੀ ਹੈ। ਮਹਾਰਾਜ ਕਹਿੰਦੇ ਹਨ ਕਿ ਇਹਨਾਂ ਨੂੰ ਫਿਰ ਸਿਉਂਕ ਦੇ ਬੱਚੇ ਕਹਿਣਾ ਹੀ ਠੀਕ ਹੈ, ਜੋ ਇਸ ਤਰ੍ਹਾਂ ਭੋਰਾ ਬਣਾ ਕੇ ਰਹਿਣ ਲੱਗ ਜਾਂਦੇ ਹਨ। ਉਹ ਵੀ ਪਰਮਾਤਮਾ ਦੀ ਪ੍ਰਾਪਤੀ ਕਰਨ ਦੀ ਇੱਛਾ ਰੱਖਣ ਦੇ ਕਰਕੇ ਇਹ ਕੰਮ ਕਰਨ ਲੱਗ ਜਾਂਦੇ ਹਨ। ਮਹਾਰਾਜ ਕਹਿੰਦੇ ਹਨ ਫਿਰ ਇਹਨਾਂ ਨੂੰ ਸਿਉਂਕ ਦੇ ਬੱਚੇ ਹੀ ਕਹਿਣਾ ਠੀਕ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਨਭ ਕੇ ਉਡਈਆ ਸੋ ਚਰਈਆ ਕੈ ਬਖਾਨੀਐ। ਹੁਣ ਨਭ ਕਹਿੰਦੇ ਹਨ ਆਕਾਸ਼ ਨੂੰ। ਸੰਗਤ ਜੀ, ਆਪ ਸਭ ਨੂੰ ਪਹਿਲਾਂ ਵੀ ਦੱਸਿਆ ਸੀ ਕਿ ਨਭ ਆਕਾਸ਼ ਨੂੰ ਕਹਿੰਦੇ ਹਨ। ਹੁਣ ਕੋਈ ਰਿੱਧੀਆਂ ਸਿੱਧੀਆਂ ਦੇ ਨਾਲ, ਯੰਤਰ ਮੰਤਰ ਤੰਤਰ ਦੇ ਨਾਲ ਧਿਆਨ ਲਗਾ ਕੇ ਆਪਣਾ ਜੋ ਭਾਰ ਹੈ ਹੌਲਾ ਕਰ ਲਵੇ, ਇੰਨਾ ਹੌਲਾ ਕਰ ਲਵੇ ਕਿ ਆਕਾਸ਼ ਦੇ ਵਿੱਚ ਉੱਡਣ ਲੱਗ ਜਾਵੇ। ਇਸ ਤਰ੍ਹਾਂ ਕਰਨ ਦੇ ਨਾਲ ਮਹਾਰਾਜ ਕਹਿੰਦੇ ਹਨ ਕਿ ਇਹੋ ਜਿਹਿਆਂ ਨੂੰ ਫਿਰ ਚਿੜੀਆਂ ਦੇ ਸਮਾਨ ਹੀ ਸਮਝਿਆ ਜਾਵੇਗਾ, ਜਾਂ ਮਹਾਰਾਜ ਕਹਿੰਦੇ ਹਨ ਕਿ ਇਹਨਾਂ ਨੂੰ ਚਿੜੀਆਂ ਹੀ ਆਖਿਆ ਜਾਵੇਗਾ।
ਅੱਗੇ ਮਹਾਰਾਜ ਕਹਿੰਦੇ ਹਨ ਕਿ ਫਲ ਕੇ ਭਛਈਆ ਤਾਹੇ ਬਾਂਦਰੀ ਕੇ ਜਈਆ ਕਹੈ। ਫਲ ਕੇ ਭਛਈਆ, ਫਲ ਕੇ ਭਛਈਆ ਤੋਂ ਭਾਵ ਹੈ ਸਾਧ ਸੰਗਤ ਜੀ, ਜੋ ਫਲ ਖਾਣ ਵਾਲੇ ਹਨ, ਜੋ ਫਲ ਖਾ ਕੇ ਗੁਜ਼ਾਰਾ ਕਰਦੇ ਹਨ, ਸਿਰਫ ਫਲ ਹੀ ਖਾਈ ਜਾਂਦੇ ਹਨ, ਫਿਰ ਅਜਿਹਿਆਂ ਨੂੰ ਬਾਂਦਰੀਆਂ ਦੇ ਬੱਚੇ ਹੀ ਸਮਝਿਆ ਜਾਣਾ ਠੀਕ ਹੈ। ਅੱਜ ਚਾਹੇ ਸਾਨੂੰ ਪਾਤਸ਼ਾਹ ਦੀਆਂ ਗੱਲਾਂ ਸੁਣ ਕੇ ਭਾਵੇਂ ਗੁੱਸਾ ਹੀ ਆਉਂਦਾ ਹੋਵੇ, ਪਰ ਜੋ ਹੈ ਸਾਧ ਸੰਗਤ ਜੀ ਉਹ ਸੱਚ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਆਦਿਸ ਫਰਈਆ ਤੇ ਤੋ ਭੂਤ ਕੈ ਪਛਾਨੀਐ। ਆਦਿਸ ਫਰਈਆ, ਆਦਿਸ ਤੋਂ ਭਾਵ ਹੈ ਸਾਧ ਸੰਗਤ ਜੀ ਲੋਕ ਛੁਪ ਕੇ ਫਿਰਨ ਵਾਲੇ, ਜੋ ਦੁਨੀਆ ਦੇ ਸਾਹਮਣੇ ਨਹੀਂ ਆਉਂਦੇ ਹਨ ਅਤੇ ਲੋਕ ਛੁਪ ਕੇ ਫਿਰਦੇ ਹਨ, ਅਜਿਹਿਆਂ ਨੂੰ ਮਹਾਰਾਜ ਕਹਿੰਦੇ ਹਨ ਕਿ ਤੇ ਤੋਂ ਭੂਤ ਕੈ ਪਛਾਨੀਐ, ਫਿਰ ਇਹਨਾਂ ਨੂੰ ਭੂਤ ਕਰਕੇ ਹੀ ਜਾਣਿਆ ਜਾਣਾ ਚਾਹੀਦਾ ਹੈ, ਭੂਤ ਹੀ ਆਖਣਾ ਚਾਹੀਦਾ ਹੈ, ਕਿਉਂਕਿ ਇਹ ਲੋਕ ਛੁਪ ਕੇ ਫਿਰ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਜਲ ਕੇ ਤਰਈਆ ਕੋ ਗੰਗੋਰੀ ਸੀ ਕਹਿਤ ਜਗ। ਜਲ ਕੇ ਤਰਈਆ ਕੋ, ਗੰਗੋਰੀ ਦਾ ਅਰਥ ਹੈ ਜਲ ਜੁਲਾਹਾ। ਹੁਣ ਸਾਧ ਸੰਗਤ ਜੀ ਮਹਾਰਾਜ ਕਹਿੰਦੇ ਹਨ ਕਿ ਜਲ ਦੇ ਵਿੱਚ ਤਰਨ ਵਾਲਿਆਂ ਨੂੰ ਸੰਸਾਰ ਜਲ ਜੁਲਾਹਾ। ਹੁਣ ਜਲ ਜੁਲਾਹਾ ਕਹਿੰਦੇ ਹਨ ਮੱਕੜੀ, ਮੱਕੜੀ ਮੰਨਦਾ ਹੈ ਜਲ ਦੇ ਉੱਪਰ ਤੁਰਨ ਲੱਗੇ। ਸਾਧ ਸੰਗਤ ਜੀ ਕਈ ਯੋਗ ਸਾਧਨਾ ਦੇ ਨਾਲ, ਰਿੱਧੀਆਂ ਸਿੱਧੀਆਂ ਦੇ ਨਾਲ ਜਲ ਦੇ ਉੱਪਰ ਤੁਰ ਕੇ ਦੁਨੀਆ ਨੂੰ ਦਿਖਾਉਂਦੇ ਹਨ। ਜਦੋਂ ਇਹੋ ਜਿਹੇ ਕਰਤੱਵ ਕਰਦੇ ਹਨ ਤਾਂ ਪਰਮਾਤਮਾ ਵੀ ਉਹਨਾਂ 'ਤੇ ਹੱਸਦਾ ਹੋਵੇਗਾ ਕਿ ਤੋਰਿਆ ਇਹਨੂੰ ਕਿਸ ਰਾਹ ਦੇ ਉੱਪਰ ਸੀ, ਕਰਨਾ ਇਹਨੇ ਕੋਈ ਕੰਮ ਸੀ ਤੇ ਤੁਰ ਇਹ ਕਿਹੜੇ ਰਸਤੇ ਉੱਪਰ ਰਿਹਾ ਹੈ। ਕਿਉਂਕਿ ਸਾਧ ਸੰਗਤ ਜੀ ਇਹੋ ਜਿਹੇ ਜੋ ਪਖੰਡ ਹਨ, ਇਹੋ ਜਿਹੇ ਜੋ ਕਰਮ ਹਨ, ਇਹਨਾਂ ਦਾ ਕੋਈ ਫਾਇਦਾ ਨਹੀਂ ਹੈ, ਨਿਸਫਲ ਹਨ। ਇਹ ਬਸ ਆਪਣੇ ਮਨ ਪਰਚਾਵੇ ਵਾਸਤੇ ਹੀ ਹਨ। ਕਰ ਕਰਕੇ ਚਾਹੇ ਕਿਸ ਤੇ ਦੇਖ ਲਿਆ ਹੈ, ਉਹਨਾਂ ਨੇ ਪਾਇਆ ਕੁਝ ਨਹੀਂ ਹੈ, ਉਲਟਾ ਭਟਕਣਾ ਦੇ ਵਿੱਚ ਹੀ ਪਏ ਰਹੇ ਹਨ, ਜਨਮ ਮਰਨ ਦੇ ਬੰਧਨ ਤੋਂ ਮੁਕਤ ਨਹੀਂ ਹੋ ਸਕਦੇ। ਅੱਗੇ ਮਹਾਰਾਜ ਕਹਿੰਦੇ ਹਨ ਕਿ ਆਗ ਕੇ ਭਛਈਆ ਸੋ ਚਕੋਰ ਸਮ ਮਾਨੀਐ। ਆਗ ਕੇ ਭਛਈਆ, ਮਹਾਰਾਜ ਕਹਿੰਦੇ ਹਨ ਕਿ ਜੋ ਅੱਗ ਖਾਣ ਵਾਲੇ ਹਨ, ਜੋ ਅੱਗ ਖਾ ਕੇ ਸਾਧ ਸੰਗਤ ਜੀ ਦੁਨੀਆ ਨੂੰ ਅਚੰਭਿਤ ਕਰਦੇ ਹਨ, ਮਹਾਰਾਜ ਕਹਿੰਦੇ ਹਨ ਕਿ ਉਹਨਾਂ ਨੂੰ ਚਕੋਰ ਦੇ ਸਮਾਨ ਮੰਨੀਏ। ਚਕੋਰ ਇੱਕ ਪੰਛੀ ਹੁੰਦਾ ਹੈ। ਮਹਾਰਾਜ ਕਹਿੰਦੇ ਹਨ ਕਿ ਚਕੋਰ ਦੇ ਸਮਾਨ ਮੰਨੀਏ। ਅੱਗੇ ਮਹਾਰਾਜ ਕਹਿੰਦੇ ਹਨ ਕਿ ਸੂਰਜ ਦੇ ਉਪਾਸਕ, ਯਾਨੀ ਕਿ ਸੂਰਜ ਸਵਈਆ ਤਾਹੇ ਕੋਲ ਕੀ ਬੜਈਆ ਦੇਤ। ਹੁਣ ਸੂਰਜ ਦੇ ਉਪਾਸਕਾਂ ਨੂੰ, ਸੂਰਜ ਦੀ ਪੂਜਾ ਕਰਨ ਵਾਲਿਆਂ ਨੂੰ ਮਹਾਰਾਜ ਕਹਿੰਦੇ ਹਨ ਕਿ ਸੂਰਜ ਦੇ ਵੱਲ ਆਕਰਸ਼ਿਤ ਹੋਣ ਵਾਲਿਆਂ ਨੂੰ, ਜੋ ਸੂਰਜ ਨੂੰ ਦੇਵਤਾ ਮੰਨਣ ਲੱਗ ਜਾਂਦੇ ਹਨ, ਕਮਲ ਫੁੱਲ ਨਾਲ ਤੁਲਨਾ ਕਰਨੀ ਚਾਹੀਦੀ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਚੰਦਰਮਾ ਸੇਵਈਆ ਕੋ ਕਵੀ ਕੈ ਪਹਿਚਾਨੀਐ। ਅਤੇ ਜੋ ਚੰਦਰਮਾ ਦੇ, ਜੋ ਚੰਨ ਦੇ ਪੂਜਕ ਹਨ, ਚੰਦਰਮਾ ਦੀ ਪੂਜਾ ਕਰਦੇ ਹਨ, ਉਹਨਾਂ ਨੂੰ, ਉਹਨਾਂ ਪੂਜਕਾਂ ਨੂੰ ਭੰਬੂਲ ਫੁੱਲ ਜੋ ਰਾਤੀ ਖਿੜਦਾ ਹੈ, ਭੰਬੂਲ ਫੁੱਲ ਸਾਧ ਸੰਗਤ ਜੀ ਜੋ ਰਾਤ ਨੂੰ ਸੂਰਜ ਦੀ ਰੋਸ਼ਨੀ ਦੇ ਨਾਲ ਖਿੜਦਾ ਹੈ, ਉਸ ਦੇ ਸਮਾਨ ਕਹਿਣਾ ਚਾਹੀਦਾ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਇਸ ਤੋਂ ਅੱਗੇ ਸਾਧ ਸੰਗਤ ਜੀ 74ਵੀਂ ਕਵਿਤ ਹੈ। ਇੱਥੇ 73 ਕਵਿਤਾਂ ਸਮਾਪਤ ਹੋਈਆਂ ਹਨ। 74ਵੀਂ ਕਵਿਤ ਚ ਮਹਾਰਾਜ ਕਹਿੰਦੇ ਹਨ ਕਿ ਨਾਰਾਇਣ ਕਛ ਮਛ ਤੇਂਦੁਆ ਕਹਿਤ ਸਭ। ਨਾਰਾਇਣ ਦਾ ਅਰਥ ਹੈ ਜਲ ਜੀਵ। ਨਾਰਾਇਣ ਸਾਧ ਸੰਗਤ ਜੀ ਦੋ ਸ਼ਬਦਾਂ ਦੇ ਸੁਮੇਲ ਤੋਂ ਬਣਿਆ ਹੈ, ਨਾਰ ਪਲੱਸ ਆਇਣ, ਜਿਸ ਦਾ ਅਰਥ ਹੈ ਜਲ ਦਾ ਜੀਵ। ਜੇ ਮਹਾਰਾਜ ਕਹਿੰਦੇ ਹਨ ਅਸੀਂ ਐਸੇ ਨਾਰਾਇਣ ਨੂੰ, ਅਕਾਲ ਪੁਰਖ ਨੂੰ ਮੰਨ ਲਈਏ ਤਾਂ ਜਲ ਵਿੱਚ ਰਹਿਣ ਵਾਲੇ ਕੱਛ, ਮੱਛ, ਤੰਦੂਆ ਆਦਿ ਸਾਰੇ ਜੀਵ ਨਾਰਾਇਣ ਕਹੇ ਜਾਣਗੇ। ਸਾਧ ਸੰਗਤ ਜੀ ਮਹਾਰਾਜ ਕਹਿੰਦੇ ਹਨ ਕਿ ਜੇ ਨਾਰਾਇਣ ਨੂੰ, ਅਕਾਲ ਪੁਰਖ ਨੂੰ ਮੰਨ ਲਈਏ ਕਿ ਉਹ ਜਲ ਦੇ ਵਿੱਚ ਰਹਿੰਦਾ ਹੈ, ਤਾਂ ਫਿਰ ਕੱਛ, ਮੱਛ ਅਤੇ ਤੰਦੂਆ ਸਾਰੇ ਜੀਵ ਜੋ ਹਨ ਨਰਾਇਣ ਕਹੇ ਜਾਣਗੇ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕੌਲ ਨਾਵ ਕੌਲ ਜਿਹ ਤਾਲ ਮੇ ਰਹਤ ਹੈ।
ਕੌਲਨਾਭ ਹੁੰਦਾ ਹੈ ਵਿਸ਼ਨੂੰ ਭਗਵਾਨ। ਮਹਾਰਾਜ ਕਹਿੰਦੇ ਹਨ ਕਿ ਹੇ ਵਾਹਿਗੁਰੂ, ਆਪ ਜੀ ਦਾ ਨਾਮ ਕੌਲਨਾਭ ਵਿਸ਼ਨੂੰ ਜੇ ਮੰਨ ਲਈਏ ਤਾਂ ਜਿਸ ਤਲਾਅ ਵਿੱਚ ਕੌਲ, ਸਾਧ ਸੰਗਤ ਜੀ ਕੌਲ ਕਹਿੰਦੇ ਹਨ ਕਮਲ ਨੂੰ, ਜਿਹੜੇ ਵੀ ਤਲਾਅ ਦੇ ਵਿੱਚ ਕਮਲ ਉੱਗਿਆ ਹੋਇਆ ਹੈ ਉਸ ਤਲਾਅ ਦਾ ਨਾਮ ਵੀ ਫਿਰ ਕੌਲਨਾਭ ਕਿਹਾ ਜਾਵੇਗਾ। ਅੱਗੇ ਮਹਾਰਾਜ ਕਹਿੰਦੇ ਹਨ ਕਿ ਗੋਪੀਨਾਥ ਗੂਜਰ ਗੋਪਾਲ ਸਭੈ ਧੇਨ ਚਾਰੀ। ਧੇਨ ਚਾਰੀ ਤੋਂ ਭਾਵ ਹੈ ਗਊਆਂ ਚਾਰਨ ਵਾਲੇ, ਗੋਪਾਲ ਤੋਂ ਭਾਵ ਹੈ ਗਵਾਲੇ, ਗਊਆਂ ਚਾਰਨ ਵਾਲੇ ਜੋ ਗਵਾਲੇ ਹਨ। ਗੋਪੀਨਾਥ ਤੋਂ ਭਾਵ ਹੈ ਗਵਾਲਣਾਂ ਦੇ ਪਤੀ ਗੁੱਜਰ, ਜਿਨ੍ਹਾਂ ਨੂੰ ਗੋਪੀਨਾਥ ਕਿਹਾ ਜਾਂਦਾ ਹੈ। ਹੁਣ ਮਹਾਰਾਜ ਕਹਿੰਦੇ ਹਨ ਕਿ ਗਵਾਲਣਾਂ ਦੇ ਪਤੀ ਜੋ ਗੁੱਜਰ ਹਨ ਅਤੇ ਗਵਾਲੇ ਸਾਰੇ ਗਊਆਂ ਚਾਰਨ ਵਾਲੇ ਹਨ। ਸੋ ਜੇਕਰ ਅਕਾਲ ਪੁਰਖ ਨੂੰ ਗੋਪੀਨਾਥ ਤੇ ਗੋਪਾਲ ਕਹੀਏ ਤਾਂ ਉਪਰੋਕਤ ਗਵਾਲੇ ਅਤੇ ਗੁੱਜਰ ਵੀ ਗੋਪੀਨਾਥ ਤੇ ਗੋਪਾਲ ਕਹੇ ਜਾਣਗੇ। ਇਹਦੇ ਸਾਧ ਸੰਗਤ ਜੀ ਅੱਖਰੀ ਅਰਥ ਅਤੇ ਭਾਵ ਅਰਥ ਵੀ ਆਪ ਸਮਝ ਲੈਣਾ। ਅੱਗੇ ਮਹਾਰਾਜ ਕਹਿੰਦੇ ਹਨ ਕਿ ਰਿਖੀ ਕੇਸ ਨਾਮ ਕੈ ਮਹੰਤ ਲਹੀਅਤ ਹੈ। ਮਹਾਰਾਜ ਕਹਿੰਦੇ ਹਨ ਕਿ ਰਿਸ਼ੀਕੇਸ਼ ਤਾਂ ਰਿਖੀਆਂ ਦੇ ਵੱਡੇ ਜੋ ਰਿਖੀ ਜਿਨ੍ਹਾਂ ਨੂੰ ਮਹੰਤ ਕਹਿੰਦੇ ਹਨ ਦਾ ਨਾਮ ਹੈ ਰਿਖੀਕੇਸ਼। ਅਕਾਲ ਪੁਰਖ ਨੂੰ ਰਿਖੀਕੇਸ਼ ਨਹੀਂ ਕਿਹਾ ਜਾ ਸਕਦਾ। ਰਿਖੀਕੇਸ਼ ਮਹੰਤਾਂ ਦੇ ਸਭ ਤੋਂ ਵੱਡੇ ਰਿਸ਼ੀ ਨੂੰ ਹੀ ਕਿਹਾ ਜਾਂਦਾ ਹੈ। ਇਸ ਕਰਕੇ ਮਹਾਰਾਜ ਕਹਿੰਦੇ ਹਨ ਕਿ ਰਿਸ਼ੀਕੇਸ਼ ਨੂੰ ਅਸੀਂ ਅਕਾਲ ਪੁਰਖ ਨਹੀਂ ਮੰਨ ਸਕਦੇ। ਅੱਗੇ ਮਹਾਰਾਜ ਕਹਿੰਦੇ ਹਨ ਕਿ ਮਾਧਵ ਭੰਵਰ ਉਹ ਅਟੇਰੂ ਕੋ ਕਨ੍ਹਈਆ ਨਾਮ। ਮਾਧਵ ਭੰਵਰ, ਸਾਧ ਸੰਗਤ ਜੀ ਮਾਧਵ ਹੁੰਦਾ ਹੈ ਭੋਰਾ। ਭੋਰਾ ਜੋ ਸ਼ਹਿਦ ਦੇ ਉੱਪਰ ਫਿਰਦਾ ਉਹਨੂੰ ਮਾਧਵ ਕਹਿੰਦੇ ਹਨ। ਮਾਧਵ ਭੰਵਰ। ਮਹਾਰਾਜ ਕਹਿੰਦੇ ਹਨ ਕਿ ਮਾਧਵ ਭੋਰੇ ਨੂੰ ਆਖਦੇ ਹਨ ਅਤੇ ਕਨ੍ਹਈਆ ਅਟੇਰੂ ਨੂੰ ਆਖਦੇ ਹਨ। ਕੰਸ ਨੂੰ ਮਾਰਨ ਵਾਲੇ ਨੂੰ ਜਮਦੂਤ ਕਿਹਾ ਜਾਂਦਾ ਹੈ। ਸਾਧ ਸੰਗਤ ਜੀ ਮਹਾਰਾਜ ਕਹਿੰਦੇ ਹਨ ਕਿ ਕੰਸ ਨੂੰ ਮਾਰਨ ਵਾਲੇ ਨੂੰ ਜਮਦੂਤ ਕਿਹਾ ਜਾਂਦਾ ਹੈ। ਸੋ ਮਾਧਵ ਤੇ ਕਨ੍ਹਈਆ ਅਕਾਲ ਪੁਰਖ ਦੇ ਨਾਂ ਨਹੀਂ ਰੱਖੇ ਜਾ ਸਕਦੇ। ਸਾਧ ਸੰਗਤ ਜੀ ਅਕਾਲ ਪੁਰਖ ਨੂੰ ਅਸੀਂ ਮਾਧਵ ਤੇ ਕਨ੍ਹਈਆ ਅਕਾਲ ਪੁਰਖ ਦੇ ਨਾਂ ਨਹੀਂ ਰੱਖੇ ਜਾ ਸਕਦੇ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕੰਸ ਕੋ ਬਧਈਆ ਜਮਦੂਤ ਕਹੀਅਤ ਹੈ। ਕੰਸ ਕੋ ਬਧਈਆ ਜਮਦੂਤ ਕਹੀਅਤ ਤੇ ਭਾਵ ਆਪ ਨੂੰ ਦੱਸੇ ਹੈ ਕਿ ਕੰਸ ਨੂੰ ਮਾਰਨ ਵਾਲੇ ਨੂੰ ਜਮਦੂਤ ਕਹਿ ਸਕਦੇ ਹਾਂ। ਅੱਗੇ ਮਹਾਰਾਜ ਕਹਿੰਦੇ ਹਨ ਕਿ ਮੂਰ ਰੂੜ ਪੀਟਤ ਨਾ ਗੂੜਤਾ ਕੋ ਭੇਦ ਪਾਵੈ। ਮੂਰ ਰੂੜ, ਮਹਾਰਾਜ ਕਹਿੰਦੇ ਹਨ ਕਿ ਮੂੜ ਦਾ ਅਰਥ ਹੈ ਮੂਰਖ, ਰੂੜ ਦਾ ਅਰਥ ਹੈ ਰਿਵਾਜੀ ਨਾਮ। ਮਹਾਰਾਜ ਕਹਿੰਦੇ ਹਨ ਕਿ ਅਕਾਲ ਪੁਰਖ ਦੇ ਅਜਿਹੇ ਰਿਵਾਜੀ ਨਾਮ ਦੇਣ ਵਾਲੇ ਮੂਰਖ ਹਨ ਜੋ ਫਜ਼ੂਲ ਮਗਜ ਖਪਾਈ ਕਰਦੇ ਹਨ। ਇਹੋ ਜਿਹੇ ਪਰਮਾਤਮਾ ਦੇ ਜੋ ਨਾਮ ਦਿੰਦੇ ਹਨ ਉਹ ਮੂਰਖ ਹਨ ਅਤੇ ਫਜ਼ੂਲ ਮਗਜ ਖਪਾਈ ਕਰਦੇ ਹਨ, ਦਿਮਾਗ ਖਪਾਉਂਦੇ ਹਨ, ਦਿਮਾਗ ਖਰਾਬ ਕਰਦੇ ਹਨ, ਕਿਉਂਕਿ ਇਹਨਾਂ ਦੇ ਅਰਥ ਕੁਝ ਹੋਰ ਹੀ ਹਨ ਅਤੇ ਉਹਨਾਂ ਨੂੰ ਅਕਾਲ ਪੁਰਖ ਦੇ ਡੂੰਘੇ ਭੇਦ ਦਾ ਰਹੱਸ ਨਹੀਂ ਪਤਾ ਲੱਗ ਸਕਿਆ। ਅਜੇ ਉਹ ਉਸ ਤਲ ਦੇ ਉੱਪਰ, ਉਸ ਡੂੰਘਾਈ ਤੱਕ ਨਹੀਂ ਪਹੁੰਚ ਸਕੇ ਜਿਹਨੂੰ ਮਹਾਰਾਜ ਕਹਿੰਦੇ ਹਨ ਕਿ ਗੂੜਤਾ ਕੋ ਭੇਦ ਪਾਵੇ। ਗੂੜਤਾ ਤੋਂ ਭਾਵ ਹੈ ਇੰਨਾ ਗੂੜ੍ਹਾ, ਇੰਨੇ ਗਹਿਰੇ ਤਲ ਤੱਕ ਜਾ ਕੇ ਉਹ ਪਰਮਾਤਮਾ ਦਾ ਭੇਦ ਨਹੀਂ ਪਾ ਸਕੇ। ਉੱਤੋਂ ਉੱਤੋਂ ਹੀ ਉਹਨਾਂ ਨੇ ਆਪਣੀ ਮੱਤ ਦੇ ਅਨੁਸਾਰ ਉਸ ਪਰਮਾਤਮਾ ਦੇ ਨਾਮ ਰੱਖ ਲਏ ਹਨ ਜੋ ਕਿ ਫਜ਼ੂਲ ਹਨ। ਮਹਾਰਾਜ ਕਹਿੰਦੇ ਹਨ ਅੱਗੇ, ਪੂਜਤ ਨਾ ਤਾਹੇ ਜਾ ਕੇ ਰਾਖੇ ਰਹੀਅਤ ਹੈ। ਅਜਿਹੇ ਲੋਕ ਇੱਕ ਅਕਾਲ ਪੁਰਖ ਜਿਸ ਤੇ ਰੱਖੇ ਹੋਏ ਰਹਿੰਦੇ ਹਨ, ਨਹੀਂ ਪੂਜਦੇ। ਸਾਧ ਸੰਗਤ ਜੀ, ਮਹਾਰਾਜ ਕਹਿੰਦੇ ਹਨ ਕਿ ਇਹੋ ਜਿਹੇ ਲੋਕ ਹਨ ਜਿਨ੍ਹਾਂ ਨੂੰ ਅਕਾਲ ਪੁਰਖ ਨੇ ਰੱਖਿਆ ਹੋਇਆ ਹੈ, ਜਿਹਦੀ ਰੱਖਿਆ ਕੀਤੀ ਹੋਈ ਹੈ। ਇਹੋ ਜਿਹੇ ਮੂਰਖ ਲੋਕ ਉਸ ਅਕਾਲ ਦੀ, ਉਸ ਇੱਕ ਦੀ, ਉਸ ਪਰਮਾਤਮਾ ਦੀ ਪੂਜਾ ਕਰਨੀ ਛੱਡ ਚੁੱਕੇ ਹਨ, ਪੂਜਾ ਨਹੀਂ ਕਰਦੇ ਹਨ। ਆਪਣੀ ਮੱਤ ਦੇ ਅਨੁਸਾਰ ਹੀ ਕਰਮ ਕਾਂਡਾਂ ਵਿੱਚ, ਪਖੰਡਾਂ ਵਿੱਚ ਪਏ ਹੋਏ ਹਨ। ਸੰਗਤ ਜੀ, ਇੱਥੇ 74 ਕਵਿਤਾ ਖਤਮ ਹੁੰਦੀਆਂ ਹਨ, ਸੰਪੂਰਨ ਸਮਾਪਤੀ ਹੁੰਦੀ ਹੈ। ਇਸ ਤੋਂ ਅੱਗੇ ਆਪ ਅਗਲੇ ਭਾਗ ਸਰਵਣ ਕਰੋਗੇ। ਆਓ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਚਰਨਾਂ 'ਚ ਅਰਦਾਸ ਕਰੀਏ। ਮਹਾਰਾਜ, ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ ਬਖਸ਼ਣਾ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਖਾਲਸੇ ਦੀ ਚੜ੍ਹਦੀ ਕਲਾ ਕਰਨੀ, ਨਾਮ ਦਾਨ ਬਖਸ਼ਣਾ। ਸੰਗਤ ਜੀ, ਬਾਣੀ ਬਹੁਤ ਮਹਿੰਗੀ ਹੈ, ਇਸ ਦੇ ਅਰਥ ਕਰਨੇ ਬਹੁਤ ਮੁਸ਼ਕਲ ਹਨ, ਕਠਿਨ ਹਨ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਸਾਡੇ ਪਿਤਾ ਜੀ, ਸਾਡੇ ਜੋ ਅਕਾਲ ਪੁਰਖ ਨੂੰ ਮੰਨਣ ਵਾਲੇ, ਅਕਾਲ ਤੱਕ ਜਿਨ੍ਹਾਂ ਦੀ ਪਹੁੰਚ ਹੈ, ਸਾਡਾ ਹੱਥ ਫੜ ਕੇ ਸਾਨੂੰ ਵੀ ਉੱਥੇ ਤੱਕ ਲੈ ਜਾਣ ਜਿੱਥੇ ਤੱਕ ਸਭ ਜੋ ਗਿਆਨ ਹੈ ਪ੍ਰਾਪਤ ਹੁੰਦਾ ਹੈ। ਸਿਰ ਤੇ ਹੱਥ ਰੱਖ ਕੇ ਆਪ ਅਰਥ ਕਰਵਾ ਲੈਣ। ਸੰਗਤ ਜੀ, ਕਥਾ ਦਾ ਵਿਚਾਰ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੁੰਦੀਆਂ ਹਨ, ਬਹੁਤ ਕਠਿਨਾਈਆਂ ਆਉਂਦੀਆਂ ਹਨ, ਕਿਉਂਕਿ ਆਪ ਸਭ ਜਾਣਦੇ ਹੋ ਕਿ ਕਿੰਨੀ ਮਹਿੰਗੀ ਬਾਣੀ ਹੈ। ਸਾਧ ਸੰਗਤ ਜੀ, ਜਿਸ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਜਰੂਰ ਸਬਸਕ੍ਰਾਈਬ ਕਰਨਾ ਜੀ ਅਤੇ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।